ਸੋ ਨਿਹਾਲ।
ਜਿੰਦਾਬਾਦ! bhaanasidhu ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਾਤਾਂ ਪਾਤਾਂ ਧਰਮਾਂ ਦੇ ਵਿੱਚ ਐਨ ਪਾੜ ਕੇ ਸੁੱਟਤਾ, ਐਨ ਲੜਾ ਲਾ ਕੇ ਸੁੱਟਤਾ ਸਾਨੂੰ ਲੋਕਾਂ ਨੂੰ। ਇਹਨਾਂ ਲੋਕਾਂ ਨੇ ਸਾਨੂੰ ਜਮਾਂ ਤਾੜ ਤੀਰ ਤੀਰ ਕਰਕੇ ਰੱਖਤਾ। ਉਧਰੋਂ ਗੱਲ ਇਹ ਚੱਲਦੀ ਹੈ ਵੀ ਲੜਾਈ ਇਕੱਲੇ ਕਿਸਾਨਾਂ ਦੀ ਹੈ, ਮਜ਼ਦੂਰਾਂ ਸਾਡੇ ਭਰਾਵਾਂ ਨੂੰ ਇਹ ਲੀਡਰਾਂ ਨੇ ਪਾੜ ਕੇ ਰੱਖਤਾ। ਭਰਾਵੋ, ਵਿੱਚ ਗੱਲ ਰੱਖੀ ਗਈ ਹੈ ਵੀ ਜਿਹੜਾ ਸਾਡੇ ਕਿਸਾਨਾਂ ਮੂਹਰੇ ਮਜ਼ਦੂਰਾਂ ਜਿਵੇਂ ਚੜ੍ਹਿਆ ਕਰਜ਼ਾ ਤੇ ਸਾਰੇ ਲੀਕ ਮਾਰੀ ਜਾਵੇ। ਐਮਐਸਪੀ ਦੀ ਮੰਗ, ਪੰਜਾਬ ਦਾ ਖੇਤੀਬਾੜੀ ਧੰਦਾ ਸੈਕਟਰ ਬਚਾਉਣ ਲਈ, ਬਾਬੇ ਨਾਨਕ ਦਾ ਕਿੱਤਾ ਬਚਾਉਣ ਲਈ ਐਮਐਸਪੀ ਦੀ ਜਿਹੜੀ ਲੜਾਈ ਹੈ, ਜਿਹੜੀ ਅਸੀਂ ਪਹਿਲਾਂ ਲੜਾਈ ਛੱਡ ਕੇ ਆਏ ਸੀ, ਉਹ ਅੰਦੋਲਨ ਅੱਜ ਅਧੂਰਾ ਹੈ। ਉਸ ਅੰਦੋਲਨ ਨੂੰ ਪੂਰਾ ਕਰਨ ਲਈ ਬੈਠੇ ਹਾਂ ਭਰਾਵੋ, ਪੂਰੇ ਅੰਦੋਲਨ ਨੂੰ। ਨੌਜਵਾਨ ਸਾਥੀਓ, ਮੇਰੇ ਵੀਰੋ, ਮੇਰੇ ਭਰਾਵੋ, ਤੁਸੀਂ ਮੇਰੇ ਕੋਲੇ ਆਉਣੇ ਹੋ, ਮੇਰਾ ਜੀ ਕਰਦਾ ਕਿ ਨੌਜਵਾਨ ਨੂੰ ਲੈ ਕੇ ਖੰਡੇ ਦੀ ਧਾਰ ਤੇ ਨੱਚੀਏ, ਲੜੀਏ, ਇਹ ਪੰਜਾਬ ਦੇ ਵਿੱਚ ਜਿਹੜੇ ਚੋਰ ਚਾਪਟਰ ਨੇ ਨਾ ਸਾਰਿਆਂ ਦਾ ਬਾਈਕਾਟ ਕਰੀਏ। ਨੌਜਵਾਨੋ, ਜਦੋਂ ਤੁਸੀਂ ਮੇਰੇ ਕੋਲੇ ਆਉਣੇ ਹੋ, ਅੱਜ ਨੌਜਵਾਨ ਜਿਹੜੇ ਬਾਹਰ ਨੂੰ ਜਾਂਦੇ ਨੇ, ਕਰੋੜਾਂ ਰੁਪਇਆ ਗੁਰੂ ਸਾਹਿਬ ਦੀ ਕਿਰਪਾ ਦੀ ਸਦਕਾ ਨੌਜਵਾਨਾਂ ਦਾ ਕਢਾਇਆ। ਪਰ ਜਦੋਂ ਮੈਂ ਕਹਿਣਾ ਤੁਸੀਂ ਪੰਜਾਬ ਦੇ ਵਿੱਚ ਰਹੋ, ਤੁਸੀਂ ਮੈਨੂੰ ਇੱਕ ਗੱਲ ਕਹਿੰਦੇ ਹੋ ਬਾਈ ਮੇਰੇ ਕੋਲੇ ਆ ਕੇ ਕਿ ਸਾਡਾ ਸਿਸਟਮ ਖਰਾਬ ਹੈ, ਸਾਡਾ ਪੰਜਾਬ ਦੇ ਵਿੱਚ ਰਾਜਨੀਤਿਕ ਲੀਡਰ ਖਰਾਬ ਨੇਗੇ, ਝੂਠੇ ਪਰਚੇ ਪੈਂਦੇ ਨੇਗੇ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਸਿਸਟਮ ਗੰਧਲਾ, ਸਾਡਾ ਸਿਸਟਮ ਖਰਾਬ ਹੈ, ਪਰ ਸੁਧਾਰਨਾ ਆਪਾਂ ਵੀਰੋ, ਇਹ ਆਪਣੇ ਸਿਰ ਤੇ ਜ਼ਿੰਮੇਵਾਰੀ ਆ ਮੇਰੇ ਭਰਾਵੋ, ਆਪਾਂ ਨੂੰ ਲੜਨਾ ਪੈਣਾ। ਜੇ ਤੁਸੀਂ ਮੈਨੂੰ ਇਹ ਗੱਲ ਕਹੋਗੇ ਕਿ ਅਸੀਂ ਪੰਜਾਬ ਛੱਡ ਕੇ ਬਾਹਰ ਜਾ ਕੇ ਪਤਾ ਨਹੀਂ ਕੋਈ ਚੰਗਾ ਜੀਵਨ ਬਤੀਤ ਕਰ ਲਾਂਗੇ, ਨਹੀਂ ਚੰਗਾ ਜੀਵਨ ਬਤੀਤ ਕਰ ਸਕਦੇ। ਜਾ ਕੇ ਦੇਖ ਲਿਓ, ਗਏ ਨੇਗੇ ਸਾਰੇ। ਟਰੰਪ ਨੇ ਕਹਿਤਾ ਮੈਂ ਸਾਰਿਆਂ ਨੂੰ ਬਾਹਰ ਕੱਢੂੰ, ਉਧਰੋਂ ਕੈਨੇਡਾ ਨੇ ਕਹਿਤਾ ਸਾਰਿਆਂ ਨੂੰ ਬਾਹਰ ਕੱਢੂੰ, ਉਧਰੋਂ ਆਸਟ੍ਰੇਲੀਆ ਨੇ ਕਹਿਤਾ, ਉਧਰੋਂ ਆ ਦੁਬਈ, ਸਾਊਦੀ ਅਰਬ, ਲੋਹਾ ਕਤਰ ਦੇ ਵਿੱਚ ਸਾਡੇ ਮਜ਼ਦੂਰਾਂ ਦੇ ਧੀ ਪੁੱਤ ਗਏ ਨੇ, 2-2 4-4 ਲੱਖ ਰੁਪਇਆ ਲਾ ਕੇ। ਜਾ ਕੇ ਦੇਖੋ ਕੀ ਮਾੜੇ ਹਾਲਾਤ ਨੇ, ਸਿਰਾਂ ਦੇ ਮੁੱਲ ਪਾਉਂਦੇ ਨੇ ਅਗਲੇ। ਨਾ ਕੋਈ ਜੇਲ੍ਹ, ਸਾਰੇ ਧਰਮਾਂ ਨੂੰ ਬਰਾਬਰ ਦੀ ਸਨਮਾਨਤਾ, ਮੰਦਰਾਂ ਦੇ ਉੱਪਰ ਸੋਨਾ, ਮਸਜਿਦਾਂ ਦੇ ਉੱਪਰ ਸੋਨਾ, ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਇੱਕ ਸਿੱਖ ਆਗੂ ਨੇ ਦਿੱਤਾ ਸੀਗਾ, ਜਿਹਨੇ ਗੋਲਡਨ ਟੈਂਪਲ ਦੇ ਉੱਪਰ ਸਾਰਾ ਸੋਨਾ ਚੜਾਇਆ ਸੀਗਾ। ਅੱਜ ਦੇ ਜਿਹੜੇ ਇਹ ਮੁੱਖ ਮੰਤਰੀ ਆਪਦੇ ਆਪ ਨੂੰ ਕਹਿਣ ਕਹਾਉਣ ਵਾਲੇ, ਇਹਨਾਂ ਨੇ ਪੰਜਾਬ ਬਰਬਾਦ ਕਰਕੇ ਸੁੱਟਤਾ। ਪਿੱਛੇ ਜੇ ਮੈਂ ਦੁਬਈ ਦੇ ਵਿੱਚ ਗਿਆ, ਨਾ ਦੁਬਈ ਕੋਲੇ ਪਾਣੀ, ਨਾ ਕੋਈ ਤੇਲ, ਨਾ ਕੋਈ ਅਨਾਜ, ਕੱਖ ਨਹੀਂ ਹੈਗਾ। ਪਰ ਹੈ ਕੀ ਹੈ? ਸਿਸਟਮ ਵਧੀਆ ਹੈ। ਰਾਜਾ 10 ਬੰਦਿਆਂ ਨਾਲ ਆਉਂਦਾ, 10 ਬੰਦਿਆਂ ਨਾਲ ਆ ਕੇ ਜੇ ਰੈੱਡ ਬੱਤੀ ਹੁੰਦੀ ਹੈ ਤਾਂ 10 ਬੰਦਿਆਂ ਨਾਲ ਐ ਰੈੱਡ ਬੱਤੀ ਤੇ ਖੜਦਾ।
ਲੈ ਕੇ ਕਾਫਲਾ ਚੰਡੀਗੜ੍ਹ ਤੋਂ ਚੱਲਦਾ, ਜਿਉਂ ਮਾਂ ਦਾ ਪੁੱਤ ਬਠਿੰਡੇ ਜਾਂਦਾ, ਸਾਰੀ ਸਾਰੀ ਪੁਲਿਸ ਸੜਕ ਤੇ ਲਾਈ ਖੜੀ ਹੁੰਦੀ ਹੈ। ਉਹ ਤੂੰ ਸ਼ਰਮ ਕਰ, ਤੂੰ ਕਹਿੰਦਾ ਸੀਗਾ ਪੰਜਾਬ ਦੇ ਵਿੱਚੋਂ ਵੀਆਈਪੀ ਕਲਚਰ ਖਤਮ ਕਰੂੰ, ਤੂੰ ਸਭ ਤੋਂ ਵੱਧ ਕਾਫਲਾ ਲੈ ਕੇ ਇਸ ਟਾਈਮ ਨਾਲ ਚੱਲਦਾ ਪੰਜਾਬ ਦੇ ਵਿੱਚ। ਬਰਬਾਦੀ ਕਰਦੇ ਤੂੰ ਤੁਲਿਆ ਹੋਇਆ ਭਗਵੰਤ ਮਾਨ ਨਾਲ। ਤੂੰ ਕਹਿਣਾ ਮੈਂ 4 ਦਿਨਾਂ ਨੂੰ ਜਾ ਕੇ ਤੂੰ ਕੇਜਰੀਵਾਲ ਦੇ ਲਾਲਾਂ ਚੱਟੇਗਾ ਉੱਥੇ ਜਾ ਕੇ 4 ਦਿਨਾਂ ਨੂੰ, ਇਹ ਵੋਟਾਂ ਪੈਣਗੀਆਂ ਦਿੱਲੀ ਦੇ ਵਿੱਚ, ਸਾਰਾ ਇਹਨਾਂ ਦਾ ਲੁੰਗ ਲਾਣਾ ਦਿੱਲੀ ਦੇ ਵਿੱਚ ਜਾਊਗਾ। ਉਹ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਤੁਹਾਡੇ ਕੋਲ ਇਸ ਟਾਈਮ 94 ਐਮਐਲਏ ਨੇਗੇ, ਤੁਸੀਂ ਜਾ ਕੇ ਜੇ ਲੜਾਈ ਲੜਨੀ ਆ, ਪੰਜਾਬ ਦਾ ਕਰੋੜਾਂ ਰੁਪਇਆ ਰੋਕੀ ਖੜੀ ਆ ਦਿੱਲੀ ਦੇ ਸੈਂਟਰ ਗਵਰਨਮੈਂਟ ਫੰਡ, ਉਹ ਫੰਡ ਕਦੋਂ ਲੈ ਕੇ ਆਉਂਗੇ? ਜੇ ਲੜਾਈ ਲੜਨੀ ਆ ਕਿਸਾਨਾਂ ਦੀ, ਮਜ਼ਦੂਰਾਂ ਦੀ, ਸਾਡੀ ਐਮਐਸਪੀ ਦੀ ਲੜਾਈ ਆ, ਸਾਡੇ ਪੰਜਾਬ ਦਾ ਖੇਤੀਬਾੜੀ ਸੈਕਟਰ ਬਚਾਉਣ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਬੈਠੇ ਨੇ, ਜੇ ਲੜਾਈ ਲੜਨੀ ਆ ਉਹਦੇ ਲਈ ਜਾ ਕੇ ਲੜਾਈ ਲੜ। ਤੁਸੀਂ 4 ਦਿਨ ਨੂੰ ਵੋਟਾਂ ਮੰਗਣ ਜਾਓਗੇ ਉੱਥੇ, ਜਿਹੜਾ ਨੇ ਸਾਰਾ ਲੁੱਟ ਕੇ ਖਾ ਗਿਆ ਕੇਜਰੀਵਾਲ, ਉੱਥੇ ਕਹਿੰਦਾ ਦਿੱਲੀ ਦੇ ਵਿੱਚ ਕਹਿੰਦਾ ਮੈਂ 2000 ਮਾਵਾਂ ਭੈਣਾਂ ਨੂੰ ਦੇਵਾਂਗਾ, ਪੰਜਾਬ ਦੇ ਵਿੱਚ ਦੇਤਾ? ਪੰਜਾਬ ਦੇ ਵਿੱਚ 2000 ਰੁਪਏ ਦਿੱਤਾ? ਕਿਉਂ ਝੂਠ ਤੁਸੀਂ ਬੋਲਦੇ ਹੋ? ਤੁਹਾਡੇ ਝੂਠ ਨੇ ਸਾਨੂੰ ਬਰਬਾਦ ਕਰਕੇ ਸਿੱਟਤਾ, ਤੁਹਾਡੇ ਗੱਪਾਂ ਨੇ ਬਰਬਾਦ ਕਰਕੇ ਸਿੱਟਤਾ। ਪਰ ਘੱਟ ਅਸੀਂ ਲੋਕ ਵੀ ਨਹੀਂ, ਘੱਟ ਅਸੀਂ ਵੀ ਨਹੀਂ। ਉਹਨਾਂ ਗੱਪਾਂ ਦੇ ਵਿੱਚ, ਝੂਠਾਂ ਦੇ ਵਿੱਚ ਆ ਕੇ ਅਸੀਂ ਆਪਣਾ ਆਪ ਸਾਰਾ ਕੁਝ ਬਰਬਾਦ ਕਰੀ ਜਾਂਦੇ ਹਾਂ, ਅਸੀਂ ਆਪਣੇ ਆਪ ਨੂੰ ਬਰਬਾਦ ਕਰੀ ਜਾਂਦੇ ਹਾਂ। ਸਾਨੂੰ ਸੋਚਣਾ ਪੈਣਾ, ਸਾਨੂੰ ਲੜਨਾ ਪੈਣਾ, ਸਾਨੂੰ ਜਾਗਣਾ ਪੈਣਾ। ਨੌਜਵਾਨੋ, ਅੱਜ ਤੁਹਾਡੇ ਪੰਜਾਬ ਦੇ ਹਾਲਾਤ ਕੀ ਨੇਗੇ ਦੇਖਣਾ ਪੈਣਾ। ਪੰਜਾਬ ਦਾ ਪਾਣੀ ਅੱਜ ਸਾਰਾ ਦੂਸ਼ਿਤ ਹੋ ਗਿਆ। ਬਾਬੇ ਨਾਨਕ ਨੇ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਰਾ ਪੰਜਾਬ ਦਾ ਪਾਣੀ ਪਲੀਤ ਹੋ ਗਿਆ, ਜ਼ਹਿਰਾਂ ਫੈਲ ਗਈਆਂ, 60 ਸਾਲ ਤੋਂ ਵੱਧ ਕੋਈ ਟੱਪ ਨਹੀਂ ਰਿਹਾ, ਬਿਮਾਰੀਆਂ ਕਿੰਨੀਆਂ ਦੇ ਵਿੱਚ ਪੰਜਾਬ ਘਿਰ ਗਿਆ, ਵਾਤਾਵਰਨ ਕਿੰਨਾ ਗੰਧਲਾ ਹੋ ਗਿਆ। ਹਵਾ ਸਾਡੀ ਮਾਂ ਹੈ, ਹਵਾ ਸਾਡੀ ਗੁਰੂ ਹੈ, ਧਰਤੀ ਸਾਡੀ ਮਾਂ ਹੈ, ਪਾਣੀ ਸਾਡਾ ਪਿਓ ਹੈ। ਇਸ ਕਰਕੇ ਵੀਰੋ, ਨੌਜਵਾਨੋ, ਭਰਾਵੋ, ਇਸ ਧਰਤੀ ਨੂੰ ਚੰਗਾ ਬਣਾਉਣ ਦੇ ਲਈ ਸਾਨੂੰ ਜਿਹੜੀ ਸਾਡੀਆਂ ਲੜਾਈਆਂ ਨੇ, ਇਹ ਸਾਰਿਆਂ ਨੂੰ ਨੌਜਵਾਨ ਬਜ਼ੁਰਗਾਂ ਨੂੰ ਲੜਨੀਆਂ ਪੈਣੀਆਂ ਨੇ ਵੀਰੋ। ਨੌਜਵਾਨੋ, ਭਰਾਵੋ, ਤੁਸੀਂ ਇੱਕ ਚੀਜ਼ ਮੈਨੂੰ ਦੱਸੋ, ਤੁਸੀਂ ਬਾਹਰ ਜਾ ਰਹੇ ਹੋ, 12ਵੀਂ ਤੋਂ ਬਾਅਦ ਤੁਸੀਂ ਸਾਰੇ ਬਾਹਰ ਜਾ ਰਹੇ ਹੋ, ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੁੰਦਾ ਪੰਜਾਬ ਦੇ ਕੁਰਸੀਆਂ ਤੇ ਕਾਬਜ਼ ਕੌਣ ਹੋ ਗਏ ਬਾਈ? ਪੰਜਾਬ ਦੇ ਪੈਸੇ ਤਾਂ ਅੱਲੇ ਪੱਲੇ ਤਾਂ ਹੁਣ ਵੀ ਨਹੀਂ ਕੁਛ ਹੈਗਾ। ਹੁਣ ਵੀ ਜੋ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਸੈਂਟਰ ਗਵਰਨਮੈਂਟ ਉਹੀ ਆਰਐਸਐਸ ਦੀ ਵਿਚਾਰਧਾਰਾ ਸਾਰਾ ਕੁਝ ਪੰਜਾਬ ਨੂੰ ਚਲਾਤਾ, ਹੁਣ ਵੀ ਉਹੀ ਰਹੀ ਹੈ। ਪੰਜਾਬ ਦੇ ਅੱਲੇ ਪੱਲੇ ਤਾਂ ਕੁਝ ਵੀ ਨਹੀਂ ਹੈਗਾ। ਪੰਥ ਦੀ ਕੌਮ ਦੀ ਗੱਲ ਕਰਨ ਵਾਲੇ ਨੌਜਵਾਨ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ ਨੇਗੇ, ਜਿਹਨੇ ਪੰਥ ਦੀ ਕੌਮ ਦੀ ਗੱਲ ਕਰੀ। ਦੂਜੇ ਪਾਸੇ ਅਗਲੇ ਪੱਟਾਂ ਤੇ ਹੱਥ ਥਾਪੀਆਂ ਮਾਰ ਕੇ ਕਹਿੰਦੇ ਨੇ ਹਿੰਦੂ ਰਾਸ਼ਟਰਵਾਦ ਜਿੰਦਾਬਾਦ। ਅਸੀਂ ਕਹਿਣਾ ਤੁਹਾਡਾ ਹਿੰਦੂ ਰਾਸ਼ਟਰਵਾਦ ਜਿੰਦਾਬਾਦ, ਪਰ ਸਾਡਾ ਵੀ ਪੰਥ ਕੌਮ ਜਿੰਦਾਬਾਦ, ਤਾਂ ਸਾਡੇ ਤੇ ਤੁਸੀਂ ਐਨਐਸਏ ਕਿਉਂ ਲਾਉਣੇ ਹੋ? ਹੁਣ ਵੀ ਤੁਹਾਡੇ ਅੱਲੇ ਪੱਲੇ ਕੁਝ ਨਹੀਂ ਹੈਗਾ, ਅਗਲੇ ਥਾਪੀਆਂ ਮਾਰਦੇ ਨੇਗੇ। ਗੱਲ ਇਉਂ ਆ ਵੀਰੋ, ਜੇ ਉਹ ਚੀਜ਼ ਦੇ ਵਿੱਚ ਅਸੀਂ ਆਜ਼ਾਦ ਹੁੰਦੇ ਤਾਂ ਸਾਡੇ ਨੌਜਵਾਨਾਂ ਉੱਪਰ ਅੱਜ ਐਨਐਸਏ ਨਾ ਲੱਗਿਆ ਹੁੰਦਾ।
ਨੌਜਵਾਨ ਵੀਰੋ, ਜਾਣਾ ਤਾਂ ਫਿਰ ਕੀ ਫਾਇਦਾ ਹੈ? ਪਹਿਲਾਂ ਨਿਕਲੋ, ਆਓ ਪਹਿਲਾਂ ਨਿਕਲ ਕੇ ਉਹਨਾਂ ਦੇ ਹੱਕ ਦੇ ਵਿੱਚ ਬੈਠੀਏ, ਸਰਕਾਰ ਤੇ ਦਬਾਅ ਬਣਾਈਏ, ਸਰਕਾਰ ਤੇ ਪ੍ਰਭਾਵ ਬਣਾਈਏ। ਅੱਜ ਤੁਹਾਡੇ ਚੱਲੇ ਹੋਏ ਲੋਕਾਂ ਨੇ, ਕਾਫਲਿਆਂ ਨੇ, ਪਰਸੋਂ ਚੌਥੇ ਚੱਲੇ ਹੋਏ ਕਾਫਲਿਆਂ ਨੇ, ਅੱਜ ਪੰਜਾਬ ਦੇ ਡੀਜੀਪੀ ਅੱਜ ਸਾਰੇ ਉੱਥੇ ਬੈਠੇ ਨੇਗੇ ਖਨੌਰੀ ਤੇ। ਪੰਜਾਬ ਦਾ ਡੀਜੀਪੀ ਜਿਹੜਾ ਕਿ ਪੁਲਿਸ ਦਾ ਹੈੱਡ ਹੈ, ਉਹ ਅੱਜ ਉੱਥੇ ਬੈਠਾ। ਅੱਜ ਸਾਰੇ ਦੇ ਸਾਰੇ ਮੰਤਰੀਆਂ ਦੇ ਵਿੱਚ ਗੱਲ ਚੱਲ ਪਈ ਕਿ ਪੰਜਾਬ ਉੱਠ ਖੜਿਆ, ਨੌਜਵਾਨੀ ਘਰਾਂ ਦੇ ਵਿੱਚੋਂ ਬਾਹਰ ਨਿਕਲ ਗਈ, ਕੱਲ ਨੂੰ ਜਾ ਕੇ ਖਨੌਰੀ ਦੇ ਵਿੱਚ ਹਿੱਕ ਤੇ ਚੜ ਕੇ ਨੱਚਣਗੇ ਸਰਕਾਰਾਂ ਦੇ। ਪਤਾ ਲੱਗ ਚੁੱਕਿਆ ਆ ਸਾਰੀ ਸਾਰੀ ਸਰਕਾਰ, ਪੰਜਾਬ ਸਰਕਾਰ, ਸਾਰੇ ਦੇ ਸਾਰੇ ਸੈਂਟਰ ਦੇ ਮੋਦੀ ਤੇ ਡੱਲੇਵਾਲ ਸਾਹਿਬ ਨਾਲ ਗੱਲ ਕਰਨਾ ਚਾਹੁੰਦੇ ਨੇਗੇ। ਡੱਲੇਵਾਲ ਸਾਹਿਬ ਕਹਿੰਦਾ ਐ ਨਹੀਂ, ਮਸਲਾ ਹੱਲ ਕਰੋ, ਮੈਂ ਮਰ ਜੂ ਕੋਈ ਨਾ, ਪਰ ਜਿਹੜੇ ਮੇਰੇ ਰੋਜ਼ ਹੀ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰਕੇ ਮਰ ਰਹੇ ਨੇ, ਮੈਂ ਉਹਨਾਂ ਲਈ ਮਰਨਾ ਹੀ ਮਰਨਾ, ਮੈਂ ਉਹਨਾਂ ਲਈ ਸ਼ਹੀਦੀ ਦੇਣੀ ਹੀ ਦੇਣੀ। ਇਸ ਕਰਕੇ ਵੀਰੋ, ਨੌਜਵਾਨ ਭਰਾਵੋ, ਤੁਹਾਤੋਂ ਆਸਾਂ ਉਮੀਦਾਂ ਲੈ ਕੇ ਆਇਆ ਕਿ ਤੁਸੀਂ ਕੱਲ ਨੂੰ ਆਪਣੇ ਘਰਾਂ ਦੇ ਵਿੱਚੋਂ ਨਿਕਲੋਗੇ, ਆਉਣ ਵਾਲੇ ਸਮੇਂ ਦੇ ਵਿੱਚ ਬਾਰੀਆਂ ਬੰਨ੍ਹ ਕੇ ਬਾਰਡਰ ਦੇ ਉੱਪਰ ਜਾਓਗੇ ਤੇ ਤੁਹਾਡੇ ਕੋਲ ਆਸਾਂ ਉਮੀਦਾਂ ਲੈ ਕੇ ਆਇਆ। ਜੇਕਰ ਅੱਜ ਵੀ ਡੱਲੇਵਾਲ ਸਾਹਿਬ ਆਪਣਾ ਮਰਨ ਵਰਤ ਤੋੜਦੇ ਨੇਗੇ, ਤਾਂ ਵੀ ਉਹਨਾਂ ਦੀ ਜ਼ਿੰਦਗੀ ਸਾਰੀ ਲੇਖੇ ਲੱਗ ਚੁੱਕੀ ਆ, ਉਹ ਠੀਕ ਨਹੀਂ ਹੋਣ ਵਾਲੇ। ਡਾਕਟਰ ਕਹਿੰਦੇ ਉਹ ਠੀਕ ਨਹੀਂ ਹੋਣ ਵਾਲੇ, ਸਾਰਾ ਕੁਝ ਤਾਂ ਸਰੀਰ ਅੰਦਰੋਂ ਤਬਾਹ ਹੋ ਗਿਆ। ਕੱਲੀਆਂ ਬੋਤਲਾਂ ਦੇ ਉੱਪਰ, ਟੀਕਿਆਂ ਦੇ ਉੱਪਰ ਰੱਖ ਲਓਗੇ ਤਾਂ ਰੱਖ ਲਓ, ਕਿੰਨਾ ਟਾਈਮ, ਸਾਲ ਰੱਖ ਲਓ, 6 ਮਹੀਨੇ ਰੱਖ ਲਓ, 2 ਸਾਲ ਰੱਖ ਲਓ, ਸਰੀਰ ਤਾਂ ਖਤਮ ਤੁਹਾਡੇ ਲਈ ਉਹਨੇ ਕਰ ਲਿਆ ਡੱਲੇਵਾਲ ਸਾਹਿਬ ਨੇ। ਆਪਣਾ ਆਪ ਤਾਂ ਸਾਰਾ ਕੁਝ ਤੁਹਾਡੇ ਲਈ ਦਾਅ ਤੇ ਲਾਤਾ ਵੀਰੋ। ਇਸ ਕਰਕੇ ਭਰਾਵੋ, ਕਈ ਕਿਸਾਨ ਆਗੂ ਇਹ ਗੱਲ ਕਹਿੰਦੇ ਨੇਗੇ ਡੱਲੇਵਾਲ ਸਾਹਿਬ ਦਾ ਗਲਤ ਫੈਸਲਾ, ਡੱਲੇਵਾਲ ਸਾਹਿਬ ਦਾ ਉਹ ਫੈਸਲਾ। ਮੈਨੂੰ ਜਵਾਬ ਦਿਓ, ਤੁਹਾਡਾ ਮੈਂ ਸਾਰਾ ਸਤਿਕਾਰ ਕਰਦਾ, ਤੁਸੀਂ ਮੈਨੂੰ ਇਸ ਚੀਜ਼ ਦਾ ਜਵਾਬ ਦਿਓ, ਜਿਹੜੀ ਲੜਾਈ ਅਧੂਰੀ ਛੱਡ ਕੇ ਆਏ ਹੋ, ਸਭ ਤੋਂ ਪਹਿਲਾਂ ਪਹਿਲ ਲੜਨ ਦੀ ਕਿਹਨੇ ਕਰੀ ਹੈ? ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਸਾਰੀਆਂ ਆਜ਼ਾਦ ਜਥੇਬੰਦੀ ਕਿਸਾਨ ਜਿਹੜੀ ਆਜ਼ਾਦ ਜਥੇਬੰਦੀ ਆ, ਆਹ ਸਾਰੇ ਆਗੂ ਸਾਹਿਬਾਨ ਬੈਠੇ ਨੇ, ਆਜ਼ਾਦ ਜਥੇਬੰਦੀ ਦੇ ਬੈਠੇ ਨੇਗੇ, ਇਹਨਾਂ ਨੇ ਸਾਰਾ। ਅਸੀਂ ਚਾਹੁੰਦੇ ਆ ਕਿ ਤੁਸੀਂ ਜੇਕਰ ਕੰਮ ਕਰਨਾ ਪੰਜਾਬ ਦੇ ਲੀਡਰੋ, ਪੰਜਾਬ ਦੇ ਸਰਕਾਰਾਂ ਨੂੰ ਅਸੀਂ ਕਹਿੰਦੇ ਆ, ਤੁਸੀਂ ਇਸ ਚੀਜ਼ ਦੀ ਡਿਬੇਟ ਕਰੋ ਕਿ ਵਾਹਗਾ ਬਾਰਡਰ ਖੋਲੋ, ਉੱਥੋਂ ਅਸੀਂ ਅਨਾਜ ਲਿਜਾ ਕੇ ਅਸੀਂ ਦੁਨੀਆ ਤੱਕ ਅਨਾਜ ਸਪਲਾਈ ਕਰ ਸਕਦੇ ਹਾਂ। ਪਰ ਇਹ ਕਾਰਪੋਰੇਟ ਘਰਾਣੇ ਇਹ ਕੰਮ ਕਰਨ ਨੂੰ ਫਿਰਦੇ ਨੇ, ਲੀਡਰਾਂ ਦੀ ਇਸ ਤੱਕ ਤੇ ਗੌਰ ਨਹੀਂ ਹੈਗੀ। ਜਿਹੜਾ ਦਿੱਲੀ ਕਟੜਾ ਨੈਸ਼ਨਲ ਹਾਈਵੇ, ਐਕਸਪ੍ਰੈਸ ਹਾਈਵੇ ਕਿਉਂ ਬਣਿਆ, ਭਾਰਤਮਾਲਾ ਕਿਉਂ ਬਣੀ, ਇਸ ਕਰਕੇ ਬਣੀਆਂ ਨੇ ਕਿ ਉਹ ਕਾਰਪੋਰੇਟ ਘਰਾਣੇ, ਅਸੀਂ ਕਹਿੰਦੇ ਅਸੀਂ ਆਪਣਾ ਬਾਰਡਰ ਖੁਲ੍ਹਾ ਕੇ ਇਸ ਦਾ ਅਨਾਜ ਧੁਰ ਤੱਕ ਲੈ ਕੇ ਜਾ ਸਕਦੇ ਹਾਂ, ਪਰ ਇਹ ਸਰਕਾਰਾਂ ਦੀਆਂ ਇਹ ਲੀਡਰ ਇਹ ਨਹੀਂ ਕੰਮ ਕਰ ਸਕਦੇ, ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇ ਸਕਦੇ। ਸਿਲਕ ਰੋਡ ਅਸੀਂ ਪਹਿਲਾਂ ਵੀ ਸਾਡਾ ਪੰਜਾਬ ਰਿਹਾ, ਧੁਰਾ ਰਿਹਾ ਸਾਡਾ ਪੰਜਾਬ ਵਪਾਰ ਦਾ, ਹੁਣ ਵੀ ਸਾਡਾ ਪੰਜਾਬ ਵਪਾਰ ਦਾ ਧੁਰਾ ਬਣੂਗਾ, ਬਣ ਸਕਦਾ ਹੈ, ਜੇਕਰ ਇਹ ਸਰਕਾਰਾਂ, ਜੇਕਰ ਲੀਡਰਾਂ ਇਸ ਚੀਜ਼ ਤੇ ਜ਼ੋਰ ਦੇਣ।
ਪੰਜਾਬ ਦੁਨੀਆ ਦਾ ਸਭ ਤੋਂ ਜ਼ਰਖੇਜ਼ ਧਰਤੀ ਵਾਲਾ ਸੂਬਾ, ਦੁਨੀਆ ਦੀ ਸਭ ਤੋਂ ਉਪਜਾਊ ਧਰਤੀ ਪੰਜਾਬ ਕੋਲੇ ਹੈ, ਪਰ ਪੰਜਾਬ ਦੇ ਲੀਡਰ ਉਹੀ ਫੈਕਟਰੀਆਂ ਲਵਾ ਲਵਾ ਕੇ, ਕੈਮੀਕਲ ਦੀਆਂ ਫੈਕਟਰੀਆਂ ਲਵਾ ਲਵਾ ਕੇ ਪੰਜਾਬ ਦਾ ਪਾਣੀ ਬਿਲਕੁਲ ਪਲੀਤ ਕਰੀ ਜਾਂਦੇ ਨੇ। ਸਭ ਤੋਂ ਪਹਿਲਾਂ ਸਾਨੂੰ ਪਾਣੀ ਦੀ ਜ਼ਰੂਰਤ ਹੈ। ਜੇਕਰ ਸਾਡੇ ਪਾਣੀ ਦੇ ਵਿੱਚ ਹੀ ਜ਼ਹਿਰਾਂ ਘੋਲਦੇ ਤੁਸੀਂ, ਘੋਲ ਤਾਂ ਦਿੱਤੀ ਹੀ ਤੁਸੀਂ। ਅੱਜ ਹਰ ਇੱਕ ਘਰ ਦੇ ਵਿੱਚ ਫਿਲਟਰ ਹੈ, ਹਰ ਇੱਕ ਘਰ ਦੇ ਵਿੱਚ ਫਿਲਟਰ ਹੈ, ਹਰ ਇੱਕ ਘਰ ਦੇ ਵਿੱਚ ਦਵਾਈਆਂ ਨੇਗੀਆਂ। ਦੱਸੋ ਪਹਿਲਾਂ ਕਿੰਨੇ ਕੁ ਫਿਲਟਰ ਸੀਗੇ? 80-80 ਸਾਲ ਦੇ ਸਾਡੇ ਬਜ਼ੁਰਗ ਹੋ ਕੇ ਮਰਦੇ ਸੀਗੇ, 100-100 ਸਾਲ ਦੇ ਸਾਡੇ ਬਜ਼ੁਰਗਾਂ ਦੀਆਂ ਉਮਰਾਂ ਸੀਗੀਆਂ, ਕਿਸੇ ਨੂੰ ਕੋਈ ਬਿਮਾਰੀ ਨਹੀਂ ਸੀਗੀ। ਅੱਜ ਹਰ ਇੱਕ ਘਰ ਦੇ ਵਿੱਚ ਫਿਲਟਰ ਲੱਗ ਚੁੱਕਿਆ। ਇਸ ਕਰਕੇ ਹੁਣ ਮੈਂ ਤੁਹਾਡੇ ਤੋਂ ਇਹੀ ਆਸਾਂ ਉਮੀਦਾਂ ਲੈ ਕੇ ਆਇਆ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਸਾਰੇ ਚੱਲੋਗੇ। ਤੇ ਅਗਲੀ ਜਿਹੜੀ ਮੇਰੀ ਬੇਨਤੀ ਹੈ ਨਸ਼ਿਆਂ ਦੇ ਉੱਪਰ, ਨੌਜਵਾਨੋ, ਮੇਰੀਆਂ ਮਾਵਾਂ ਭੈਣਾਂ ਸੁਣ ਰਹੀਆਂ ਨੇ, ਇਹ ਮੇਰੀ ਖਾਸ ਕਰਕੇ ਮੇਰੀਆਂ ਮਾਵਾਂ ਤੇ ਭੈਣਾਂ ਨੂੰ ਬੇਨਤੀ ਹੈ, ਹੱਥ ਬੰਨ੍ਹ ਕੇ ਮੈਂ ਚਰਨਾਂ ਦੇ ਵਿੱਚ, ਬੇਬੇ ਤੁਸੀਂ ਸਾਰੀਆਂ ਮੇਰੀਆਂ ਭੈਣਾਂ ਧਿਆਨ ਨਾਲ ਮੇਰੀ ਗੱਲ ਸੁਣ ਲਿਓ। ਗੁਰੂ ਘਰ ਦੇ ਵਿੱਚ ਬੈਠੇ ਹੋ, ਬਾਬੇ ਨਾਨਕ ਦੇ ਦਰ ਤੇ ਬੈਠੇ ਹੋ, ਪਰ ਬਾਬੇ ਨਾਨਕ ਕੀ ਕਹਿ ਕੇ ਗਿਆ? ਬਾਬੇ ਨਾਨਕ ਦੀ ਕੋਈ ਗੱਲ ਨਹੀਂ ਮੰਨ ਰਹੇ ਆਪਾਂ। ਬਾਬਾ ਨਾਨਕ ਕੀ ਕਹਿ ਰਿਹਾ? ਬਾਬੇ ਨਾਨਕ ਨੂੰ ਕੱਲਾ ਮੱਥਾ ਤਾਂ ਟੇਕਦੇ, ਪਰ ਬਾਬੇ ਨਾਨਕ ਦੀ ਗੱਲ ਨਹੀਂ ਮੰਨਦੇ। ਅੱਜ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਤੁਹਾਡੇ ਅੰਦਰ ਘਰੇ ਬੈਠੇ ਨੇ, ਆ ਬੈਠੇ ਨੇ। ਦੱਸੋ, ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਗੁਰੂ ਅੰਗਦ ਦੇਵ ਨੂੰ ਗੁਰਤਾ ਗੱਦੀ ਦਿੱਤੀ। ਫਿਰ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ 10ਵੇਂ ਗੁਰੂਆਂ ਨੇ ਗੁਰਤਾ ਗੱਦੀ ਕਿਹਨੂੰ ਦਿੱਤੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਦਸੇ ਗੁਰੂਆਂ ਦੀ ਜਗਦੀ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਡੇ ਪ੍ਰਤੱਖ ਬੈਠੇ ਨੇ ਕਿ 11ਵੇਂ ਗੁਰੂ। ਪਰ 11ਵਾਂ ਗੁਰੂ ਕਹਿੰਦਾ ਕੀ ਹੈ? ਸਾਡੀ ਜਿਹੜੀ ਨੌਜਵਾਨੀ ਹੈ, ਜੇਕਰ ਤੁਸੀਂ ਚਾਹੁੰਦੇ ਹੋ, ਆ ਜਿਹੜੇ ਛੋਟੇ ਛੋਟੇ ਬੱਚੇ ਬੈਠੇ ਨੇਗੇ, ਕੇਸ ਇਹਨਾਂ ਨੇ ਬਹੁਤ ਸਾਰੇ ਨੌਜਵਾਨਾਂ ਨੇ ਰੱਖੇ ਵੀ ਹੋਏ ਨੇਗੇ, ਕੇਸ ਮੇਰੇ ਵੀ ਕਤਲ ਕੀਤੇ ਹੋਏ ਨੇਗੇ, ਪਰ ਮੈਂ ਇੱਕ ਗੱਲ ਕਹਿ ਕੇ ਜਾਣਾ, ਜੇ ਤੁਸੀਂ ਚਾਹੁੰਦੇ ਹੋ ਸਾਡਾ, ਮੈਂ ਕੇਸ ਵੀ ਰੱਖੂੰ, ਦਾੜ੍ਹੀ ਵੀ ਰੱਖੂੰ, ਅੰਮ੍ਰਿਤ ਵੀ ਛਕੂੰ, ਪਰ ਜਿਹੜਾ ਹਿਰਦਾ ਨਾ, ਹਿਰਦਾ ਸਾਫ਼ ਕਿਵੇਂ ਹੁੰਦਾ? ਅੰਦਰੋਂ ਸਾਫ਼ ਕਿਵੇਂ ਹੁੰਦਾ? ਬਾਣੀ ਦੇ ਨਾਲ ਸਾਫ਼ ਹੁੰਦਾ ਹਿਰਦਾ। ਇਸ ਕਰਕੇ ਜੇਕਰ ਚਾਹੁੰਦੇ ਹੋ ਆ ਛੋਟੇ ਛੋਟੇ ਬੱਚੇ ਆਉਣ ਵਾਲੇ ਸਮੇਂ ਵਿੱਚ ਸਾਡੀ ਸੇਵਾ ਕਰਨ, ਸਾਡੇ ਨੌਜਵਾਨ ਨਸ਼ੇ ਤੋਂ ਦੂਰ ਰਹਿਣ, ਤਾਂ ਘੱਟੋ ਘੱਟ ਹਰ ਇੱਕ ਨੌਜਵਾਨ ਨੂੰ ਜਪਜੀ ਸਾਹਿਬ ਦੀ ਬਾਣੀ ਕੰਠ ਆਉਣੀ ਬੜੀ ਜ਼ਰੂਰੀ ਹੈ। ਹਰ ਇੱਕ ਨੌਜਵਾਨ ਦੇ ਹੱਥ ਦੇ ਵਿੱਚ ਗੁਟਕਾ, ਬੱਚਿਆਂ ਦੇ ਹੱਥਾਂ ਦੇ ਵਿੱਚ ਗੁਟਕਾ ਸਾਹਿਬ ਹੋਣਾ ਬੜਾ ਜ਼ਰੂਰੀ ਹੈ। ਇਹ ਤੁਹਾਨੂੰ ਮੈਂ ਗੱਲ ਕਹਿ ਕੇ ਜਾਣਾ, ਮੇਰੀ ਮਾਂ ਨੇ ਸਾਨੂੰ ਚਾਰਾਂ ਭੈਣ ਭਰਾਵਾਂ ਨੂੰ ਇਹ ਚੀਜ਼ ਦੇ ਲੇਖੇ ਲਾਇਆ, ਇਸ ਦੇ ਲੜ ਲਾਇਆ। ਤੁਹਾਡੀਆਂ ਸਾਰੀਆਂ ਮਾਵਾਂ ਦਾ ਫਰਜ਼ ਹੈ, ਤੁਸੀਂ ਸਕੂਲੀ ਪੜ੍ਹਾਈ ਦੇ ਬਾਹਰ ਹੋ, ਪਰ ਸਭ ਤੋਂ ਵੱਡੀ ਜਿਹੜੀ ਪੜ੍ਹਾਈ ਆ ਗੁਰਮਤਿ ਦੀ ਪੜ੍ਹਾਈ, ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਦੀ ਪੜ੍ਹਾਈ ਪੜ੍ਹਨੀ ਬੜੀ ਜ਼ਰੂਰੀ ਹੈ। ਇਸ ਕਰਕੇ ਇਹ ਤੁਹਾਨੂੰ ਸਾਰੀਆਂ ਮਾਵਾਂ ਨੂੰ ਕਹਿ ਕੇ ਜਾਣਾ, ਤੁਹਾਡਾ ਕੋਈ ਵੀ ਬੱਚਾ, ਮੈਂ ਤੁਹਾਡੇ ਨਾਲ ਦਾਅਵੇ ਨਾਲ ਕਹਿ ਕੇ ਜਾਣਾ, ਤੁਹਾਡਾ ਬੱਚਾ ਨਸ਼ਾ ਨਹੀਂ ਕਰੂਗਾ, ਚੰਗੀ ਤੁਹਾਡੀ ਸੇਵਾ ਕਰੂ, ਪੰਜਾਬ ਦੀ ਸੇਵਾ ਕਰੂ, ਸਮਾਜ ਦੀ ਸੇਵਾ ਕਰੂ, ਤੁਹਾਡੀ ਸੇਵਾ ਕਰੂ, ਪਿੰਡ ਦੀ ਸੇਵਾ ਕਰੂ, ਜੇਕਰ ਤੁਸੀਂ ਆਪਣੇ ਬੱਚੇ ਗੁਰਮਤਿ ਦੇ ਲੜ ਲਾ ਲਏ।
ਇਸ ਕਰਕੇ ਇਹ ਮੇਰੀਆਂ ਮਾਵਾਂ ਭੈਣਾਂ ਨੂੰ ਬੇਨਤੀ ਹੈ, ਨੌਜਵਾਨੋ, ਮੇਰੀ ਹੁਣ ਤੁਸੀਂ ਮੈਨੂੰ ਇਹ ਚੀਜ਼ ਦੱਸੋ, ਕਿਹੜੇ ਕਿਹੜੇ ਨੌਜਵਾਨ ਕੱਲ੍ਹ ਨੂੰ ਜਾ ਸਕਦੇ ਹੋ? ਹੱਥ ਖੜ੍ਹਾ ਕਰਕੇ ਦੱਸਿਓ। ਜਾਓਗੇ ਕੱਲ੍ਹ ਨੂੰ? ਕਿੰਨੇ ਕੁ ਬੰਦੇ ਜਾ ਸਕਦੇ? ਗੱਡੀਆਂ ਕਿੰਨੀਆਂ ਕੁ ਲੈ ਕੇ ਜਾ ਸਕਦੇ? ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਹੱਥ ਖੜ੍ਹੇ ਘੱਟ ਹੋਏ ਨੇ। ਇੱਕ ਮਿੰਟ, ਮੈਂ ਤੁਹਾਨੂੰ ਗੱਲ ਦੱਸਦਾ। ਜਿਹੜੇ ਚਾਰ ਪੰਜ ਇੱਥੇ ਨੌਜਵਾਨ ਖੜ੍ਹੇ ਨੇਗੇ, ਜਿਨ੍ਹਾਂ ਨੇ ਸਾਰਾ ਮੂਹਰੇ ਹੋ ਕੇ ਕਰਿਆ, ਫ੍ਰੀ ਲੈ ਕੇ ਜਾਓਗੇ? ਬਾ ਮਿਹਰਬਾਨੀ ਬਾਈ। ਆਖਣਾ ਬੱਸ ਲੈ ਕੇ ਹੁਣ ਹੱਥ ਬੰਨ੍ਹ ਕੇ ਬੇਨਤੀ, ਹੁਣ ਕੱਲ੍ਹ ਦਾ ਦਿਨ ਤਾਂ ਕੱਢ ਲਓਗੇ ਸਮਾਂ?
ਭਰਨੀ ਚਾਹੀਦੀ ਆ ਬਾਈ ਬੱਸ।
ਬੱਸ ਤਾਂ ਭਰ ਦੋਗੇ? ਦੱਸੋ ਕਿਹੜੇ ਕਿਹੜੇ, ਇਮਾਨਦਾਰੀ ਨਾਲ ਹੱਥ ਖੜ੍ਹੇ ਕਰੋ ਜਿਹੜੇ ਕੱਲ੍ਹ ਨੂੰ ਬੱਸ ਦੇ ਵਿੱਚ ਬੈਠਣੇ। ਪੱਕਾ? ਬੱਸ ਭਰ ਕੇ ਜੇ ਹੋਰ ਇੱਕ ਦੋ ਗੱਡੀਆਂ ਭਰ ਗਈਆਂ ਤਾਂ ਆਹ ਤੁਹਾਡੇ ਲੋਕਾਂ ਦੇ ਵਿੱਚ ਖੜ੍ਹਾ ਹੈ, ਆਹ ਤੁਹਾਡੇ ਲੋਕਾਂ ਦੇ ਵਿੱਚ ਖੜ੍ਹਾ। ਤੁਸੀਂ ਲੱਖਾਂ ਦਾ ਇਕੱਠ ਮੇਰੇ ਪਿੰਡ ਕੀਤਾ, ਫਿਰ ਤੁਸੀਂ ਬੈਰੀਕੇਡ ਤੋੜੇ, ਪਤਾ ਨਹੀਂ ਕੀ ਕੁਛ ਕੀਤਾ। ਪਹਿਲਾਂ ਇਹਨੇ 4-5 ਦਿਨ ਹਰਾਸਮੈਂਟ ਕੀਤਾ, ਜਦੋਂ ਤੁਸੀਂ ਲੋਕ ਘਰਾਂ ਦੇ ਵਿੱਚੋਂ ਨਿਕਲ ਗਏ ਸੀ, ਪ੍ਰਸ਼ਾਸਨ ਜੀ ਜੀ ਕਰਦਾ ਸੀ ਮੈਨੂੰ ਸਾਰਾ। ਇਸ ਕਰਕੇ ਤੁਹਾਡੇ ਲੋਕਾਂ ਦੀ ਤਾਕਤ ਹੈ, ਤੁਹਾਡੇ ਲੋਕਾਂ ਦੀ ਤਾਕਤ ਸਦਕਾ ਹੀ ਜਿਹੜਾ ਆਪਣਾ ਇਹ ਅੰਦੋਲਨ ਜਿੱਤਣਾ। ਬਾਪੂ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਬਚਾਉਣਾ ਹੈ, ਨਹੀਂ ਉਹ ਸਿਰੜੀ ਤੇ ਸੰਘਰਸ਼ੀ ਯੋਧਾ, ਉਹਨੇ ਪਿੱਛੇ ਨਹੀਂ ਹਟਣਾ, ਉਹਨੇ ਕੁਝ ਨਹੀਂ ਕਰਨਾ, ਉਹਨੇ ਬੁਰਕੀ ਅੰਦਰ ਨਹੀਂ ਲੰਘਾਉਣੀ, ਉਹਨੇ ਕੁਝ ਨਹੀਂ, ਸਾਰਾ ਕੁਝ ਤਿਆਗਿਆ ਹੋਇਆ ਉਹਨੇ। ਪਰ ਤੁਹਾਡੇ ਕੋਲੇ ਆ ਵੀ ਭਰਾਵੋ, ਸੰਘਰਸ਼ੀ ਯੋਧੇ ਨੂੰ ਬਚਾਈਏ, ਆਪਾਂ ਆਪਣੀ ਕਿਸਾਨੀ ਨੂੰ ਬਚਾਈਏ। ਆ ਮਾਵਾਂ ਨੇਗੀਆਂ ਜੀ ਕੀ ਫਤਿਹ। ਜੈਕਾਰਾ ਲਾ ਦਿਓ ਸੰਘਰਸ਼ੀ ਯੋਧੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਦੇ ਲਈ। ਸਾਰੇ ਜਾਣੇ ਨੇ ਜੈਕਾਰੇ ਦਾ ਜ਼ੋਰ ਪੂਰੀਆਂ ਬਾਹਾਂ ਖੜੀਆਂ ਕਰਕੇ ਪੂਰੇ ਜੋਸ਼ ਨਾਲ ਜਵਾਬ ਦੇਣਾ, ਪੂਰਾ ਜੋਸ਼ ਨਾਲ ਜੈਕਾਰਾ ਛੱਡਣਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ।